ਦੇਖੋ, Punjab ਕੀ ਬੱਤੀ ਜਥੇਬੰਦੀਆਂ ਦੀ ਅੱਜ ਮੀਟਿੰਗ ਚੱਲ ਰਹੀ ਹੈ। ਅਸੀਂ ਤਾਂ ਬੱਤੀ ਜਥੇਬੰਦੀਆਂ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜਾ ਇਹ ਕੇਂਦਰ ਸਰਕਾਰ ਨੇ ਦਿੱਲੀ ਜਾਂਦੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ, ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਗੋਲੀਆਂ ਰਬੜ ਦੀਆਂ ਚਲਾਈਆਂ ਨੇ, ਉਹਨਾਂ ਨੂੰ ਜਾਣ ਤੋਂ ਰੋਕਿਆ, ਉਹ ਜ਼ਬਰ ਦਾ ਅਸੀਂ ਵਿਰੋਧ ਕਰਦੇ ਹਾਂ। ਸਰਕਾਰ ਦੀ ਇਸ ਕਾਰਗੁਜ਼ਾਰੀ ਦੀ ਅਸੀਂ ਨਿੰਦਿਆ ਕਰਦੇ ਹਾਂ। ਇਹ ਜਮਹੂਰੀਅਤ ਦਾ ਕਤਲ ਹੈ, ਇਹ ਲੋਕਤੰਤਰ ਦਾ ਘਾਣ ਹੈ। ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਮੰਗਾਂ ਤੇ ਉਹ ਸੰਘਰਸ਼ ਕਰ ਰਹੇ ਨੇ ਸਾਥੀ, ਉਹ ਐਸਕੇਐਮ ਦੀਆਂ ਮੰਗਾਂ ਨੇ, ਦਿੱਲੀ ਮੋਰਚੇ ਦੀਆਂ ਮੰਗਾਂ ਨੇ, ਕਿਸਾਨੀ ਦੀਆਂ ਮੰਗਾਂ ਨੇ। ਸਾਡੀਆਂ ਤੇ ਉਹਨਾਂ ਦੀਆਂ ਮੰਗਾਂ ਕੋਈ ਅੱਡ ਨਹੀਂ, ਮੰਗਾਂ ਇੱਕ ਨੇ। ਅਸੀਂ ਵੀ ਕਿਸੇ ਰੂਪ ਦੇ ਵਿੱਚ ਇਹਨਾਂ ਦੀ ਮਦਦ ਕਰਦੇ ਹਾਂ, ਉਸ ਮੰਗਾਂ ਤੇ ਅਸੀਂ ਸੰਘਰਸ਼ ਕਰਦੇ ਹਾਂ। ਅਸੀਂ ਇਹਦੇ ਰੋਸ ਦੇ ਵਿੱਚੋਂ ਆਪਣੀ ਜਥੇਬੰਦੀ ਵੱਲੋਂ ਕੱਲ੍ਹ ਨੂੰ Punjab ਦੇ ਵਿੱਚ ਸੱਤ ਥਾਵਾਂ ਤੇ ਬਾਰਾਂ ਤੋਂ ਚਾਰ ਘੰਟੇ ਦਾ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਹੈ। ਪ੍ਰੈਸ ਨੋਟ ਅਸੀਂ ਤਿੰਨ ਕੁ ਵਜੇ ਤੱਕ ਸਾਰੀ ਪ੍ਰੈਸ ਨੂੰ ਭੇਜ।
ਸਰ, ਕਿਹੜੀ ਕਿਹੜੀ ਥਾਂ ਕਰਨਾ ਸੀ ਬੰਦ?
ਸਰ, ਕਿਹੜੀ ਕਿਹੜੀ ਜਗ੍ਹਾ ਹੈ ਥਾਂ ਲਿਖੀ ਗਈ ਹੈ?
ਉਹ ਥਾਵਾਂ ਤਾਂ ਤਕਰੀਬਨ ਵੈਸੇ ਇੱਕ ਹੈਗੀ ਹੈ ਬਠਿੰਡੇ 'ਚ, ਬਠਿੰਡਾ ਬਰਨਾਲਾ ਜਿਹੜੀ ਸੜਕ ਹੈ ਉਹ ਰੋਕਾਂਗੇ ਅਸੀਂ। ਇੱਕ ਜਿਹੜੀ ਲੁਧਿਆਣਾ ਦਿੱਲੀ ਜਾਖਲ ਹੋ ਕੇ ਜਾਂਦੀ ਹੈ ਉਹ ਰੋਕਾਂਗੇ ਅਸੀਂ। ਇੱਕ ਜਿਹੜੀ ਬਠਿੰਡਾ ਦਿੱਲੀ ਉਹਦੇ ਤੇ ਵੀ ਜਾਵਾਂ, ਇੱਕ ਰਾਜਪੁਰਾ ਦਿੱਲੀ ਜਿਹੜੀ ਉਹ ਰੋਕਾਂਗੇ। ਇੱਕ ਜਿੱਤਵਾਲ ਮੋਗਾ ਸੜਕ ਹੈ ਉਹ ਹੈ, ਇੱਕ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਜਾਂਦੀ ਹੈ।
ਸਰ, ਸੜਕ ਸੜਕੀ ਹੈ ਕਿ ਆਪਣੇ ਰੇਲ ਰੇਲ ਦਾ ਵੀ ਹੈਗਾ ਜੀ?
ਸਰ, ਜਿਹੜੀ ਅੱਜ ਬੱਤੀ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ
ਨਹੀਂ, ਕੱਲ੍ਹ ਨੂੰ ਚਾਰ ਘੰਟੇ ਦਾ ਰੇਲਾਂ ਰੋਕ ਹੈ ਇਸ ਰੋਸ ਵਜੋਂ ਉਹਨਾਂ ਮੰਗ
ਜਲੰਧਰ ਚ ਤਾਂ ਨਹੀਂ ਸਰ ਹੈਗਾ?
ਹੈ ਜੀ।
ਜਲੰਧਰ ਵਿੱਚ ਤਾਂ ਨਹੀਂ ਰੋਕਣੀ?
ਜਲੰਧਰ ਦੇ ਵਿੱਚ ਸਾਡਾ ਕੰਮ ਨਹੀਂ ਹੈ। ਜੇ ਹੁਣ ਦੂਜੇ ਸਾਥੀਆਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ, ਜੇ ਕੋਈ ਇਹਨਾਂ ਨੇ ਫੈਸਲਾ ਕਰ ਲਿਆ ਫਿਰ ਦੇਖ।
ਸਰ ਜ-
ਸਰ, ਜਿਹੜੀਆਂ ਤੁਹਾਡੀਆਂ ਸਰ
ਕਹਿੰਦਾ ਮੈਂ ਤੁਹਾਡਾ ਫੈਸਲਾ ਲਾਗੂ ਕਰੂੰਗਾ।
ਸਰ ਜਿਹੜੀ ਜਿਹੜੀਆਂ ਮੰਗਾਂ ਨੂੰ ਲੈ ਕੇ ਇਸ ਵਾਰੀ ਧਰਨਾ ਲੱਗਾ ਹੈਗਾ,
ਜਿਹੜੀ
ਹਾਂ
ਕਿਉਂਕਿ ਤੁਸੀਂ ਜਿਹੜਾ ਪਿਛਲੀ ਵਾਰੀ ਸੀਗਾ, ਤੁਸੀਂ ਡੱਬਵਾਲੀ ਤੋਂ ਲੈ ਕੇ ਜਿਹੜਾ ਟਿੱਕਰੀ ਬਾਰਡਰ ਸੀਗਾ, ਉਹ ਸਾਰਾ ਤੁਹਾਡੇ ਗੇਟ ਸੀਗਾ, ਤੁਹਾਡੇ ਜਥੇਬੰਦੀ ਬਾਰੇ। ਇਹ ਉਸ ਧਰਨੇ ਨੂੰ ਲੈ ਕੇ ਤੇ ਇਸ ਧਰਨੇ ਜਿਹੜੀ ਮੰਗਾਂ ਹੈਗੀ, ਉਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਦੇਖੋ, ਸਾਥੀਆਂ ਨੇ ਸੰਯੁਕਤ ਮੋਰਚੇ ਤੋਂ ਕੁਝ ਜਥੇਬੰਦੀਆਂ ਬਾਹਰ ਆ ਗਈਆਂ ਸੀ, ਗੈਰ ਰਾਜਨੀਤਿਕ ਸੰਯੁਕਤ ਮੋਰਚਾ ਬਣਾ ਲਿਆ ਸੀ ਦਿੱਲੀ ਕੋਲ ਤੋਂ ਬਾਅਦ। ਇੱਕ ਸੱਤਿਆਂ ਉਹ ਜਥੇਬੰਦੀਆਂ ਨੇ, ਇੱਕ ਜਥੇਬੰਦੀਆਂ ਉਹ ਨੇ ਜਿਹੜੀਆਂ ਮਤਲਬ ਜਿਨ੍ਹਾਂ ਨੇ ਆਪਣਾ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਹੋਇਆ ਕੇ ਐਮ ਐਮ, ਉਹ ਜਥੇਬੰਦੀਆਂ ਦਾ ਉਹਨਾਂ ਦਾ ਇਹ ਪ੍ਰੋਗਰਾਮ ਹੈ, ਉਹਨਾਂ ਨੇ ਲਿਖਿਆ। ਸਾਡੇ ਨਾਲ ਭਾਰਤੀ ਕਿਸਾਨ ਨੂੰ ਟਿਕਾਉਂਦਾ ਟਿਕਾਉਂਦਾ ਧਨੇਰ ਨੇ ਜਿਹੜੇ, ਉਹ ਹੁਣੇ ਦੱਸ ਕੇ ਗਏ ਨੇ ਵੀ ਕੱਲ੍ਹ ਦੇ ਰੇਲ ਰੋਕੋ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਉਹ ਵੀ ਸ਼ਾਮਲ ਹੋਣਗੇ। ਉਹ ਸਾਡੇ ਨਾਲ ਸਾਥੀ ਬੈਠੇ ਨੇ ਤੇ ਇਹਨਾਂ ਨੇ ਫੈਸਲਾ ਕਰਕੇ ਸਾਨੂੰ ਦਿੱਤਾ ਤੇ ਅਸੀਂ ਦੋ ਜਥੇਬੰਦੀਆਂ ਜਣੀ ਕੱਲ੍ਹ ਨੂੰ ਰੇਲ ਰੋਕੋ।
ਜਿਹੜੀਆਂ ਬਾਕੀ ਜਥੇਬੰਦੀਆਂ, ਉਹ ਵੀ ਤੁਹਾਨੂੰ ਸਮਰਥਨ ਦੇ ਰਹੀਆਂ ਜੀ, ਜਿਨ੍ਹਾਂ
ਜਿਹੜਾ
ਬਾਕੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਕੇ ਆਏ ਜੀ ਅੰਦਰ, ਬੇਨਤੀ ਕਰਨਾ ਸਾਡਾ ਕੰਮ ਹੈ, ਫੈਸਲਾ ਕਰਨਾ ਉਹਨਾਂ ਦਾ ਹੱਕ ਹੈ।
ਨਾਲ ਮੀਟਿੰਗ ਹੋਈ?
ਉਹ ਜੇ ਕੋਈ ਮਤਲਬ ਨਾ ਰੇਲਾਂ ਰੋਕਣ, ਕੋਆਰਡੀਨੇਟ ਕਰਨ, ਜ਼ਬਰ ਦਾ ਵਿਰੋਧ ਕਰਨ, ਮੰਗਾਂ ਨੂੰ ਕਹਿਣ ਵੀ ਮੰਗਾਂ ਠੀਕ ਨੇ, ਉਹਨਾਂ ਦੀ ਵੈਸੇ ਗੱਲ ਆ ਗਈ। ਸਾਨੂੰ ਉਹਨਾਂ ਨੇ ਬਹੁਤ ਜ਼ੋਰ ਨਾਲ ਇਹ ਗੱਲ ਕਿਹਾ ਵੀ ਤੁਹਾਡੀਆਂ ਇਹਨਾਂ ਦੋਨਾਂ ਗੱਲਾਂ ਤੇ ਸਹਿਮਤੀ ਹੈ ਵੀ ਜਿਹੜਾ ਜ਼ਬਰ ਹੋਇਆ ਉੱਥੇ ਧੱਕਾ ਹੋਇਆ, ਕੰਧਾਂ ਕੱਢੀਆਂ ਨੇ, ਜਾਣ ਤੋਂ ਰੋਕਿਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਤੇ ਜਿਹੜੀਆਂ ਮੰਗਾਂ ਨੇ ਉਹ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਸਾਡੀਆਂ ਮੰਗਾਂ ਨੇ, ਉਹਨਾਂ ਤੇ ਅਸੀਂ ਵੀ ਸੰਘਰਸ਼ ਕਰਦੇ ਹਾਂ। ਕੋਈ ਹੋਰ ਜਥੇਬੰਦੀ ਸੰਘਰਸ਼ ਕਰਦੇ ਆਪਣੇ ਤਰੀਕੇ ਨਾਲ, ਉਹ ਤੇ ਸਾਡਾ ਕਾਹਦਾ ਇਤਰਾਜ਼ ਹੈ?